Punjab 'ਚ LPG gas ਸਿਲੰਡਰਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਹੁਣ Punjab 'ਚ ਘਰੇਲੂ ਗੈਸਾਂ ਨੂੰ ਲੈ ਕੇ ਚਿੰਤਾ ਭਰੀ ਖਬਰ ਹੈ, ਤਾਂ ਘਰੇਲੂ ਖਪਤਕਾਰਾਂ ਨੂੰ ਕਰਨਾ ਪਵੇਗਾ ਵੱਡੀ ਮੁਸ਼ਕਲਾਂ ਦਾ ਸਾਹਮਣਾ। ਦੱਸ ਦਈਏ ਕਿ ਸਰਦੀਆਂ ਦੇ ਦਸਤਕ ਦਿੰਦੇ ਹੀ ਮਹਾਨਗਰ ਦੇ ਜ਼ਿਆਦਾਤਰ ਇਲਾਕਿਆਂ 'ਚ ਘਰੇਲੂ ਗੈਸ ਦੀ ਸਪਲਾਈ 'ਚ ਭਾਰੀ ਕਿੱਲਤ ਆ ਗਈ ਹੈ, ਜਿਸ ਕਾਰਨ ਖਪਤਕਾਰਾਂ ਦੀ ਪਰੇਸ਼ਾਨੀਆਂ ਅਚਾਨਕ ਵੱਧ ਗਈਆਂ ਨੇ। ਤਾਂ ਹਾਲਾਤ ਇਹ ਬਣੇ ਹੋਏ ਹਨ ਕਿ ਇੰਡੀਅਨ ਗੈਸ ਅਤੇ ਹਿੰਦੁਸਤਾਨ ਪੈਟਰੋਲੀਅਮ ਕੰਪਨੀ ਨਾਲ ਸੰਬੰਧਿਤ ਜ਼ਿਆਦਾਤਰ ਗੈਸ ਏਜੰਸੀਆਂ ਤੇ 3 ਤੋਂ 5 ਦਿਨ ਤੱਕ ਦਾ ਬੈਕਲੌਗ ਲੱਗਿਆ ਹੋਇਆ ਹੈ। ਤਾਂ IOCL ਅਤੇ ਕੰਪਨੀ ਹਿੰਦੁਸਤਾਨ ਪੈਟਰੋਲੀਅਮ ਕੰਪਨੀ ਨਾਲ ਸੰਬੰਧਿਤ ਏਜੰਸੀਆਂ ਤੇ ਮਾਲ ਦੀ ਪੂਰੀ ਸਪਲਾਈ ਨਹੀਂ ਪੁੱਜ ਰਹੀ ਹੈ। ਤਾਂ ਇਹ ਜਾਣਕਾਰੀ ਦਿੰਦੇ ਹੋਏ ਕੁਝ ਡੀਲਰਾਂ ਨੇ ਦੱਸਿਆ ਕਿ ਗੈਸ ਕੰਪਨੀਆਂ ਤੋਂ ਮਾਲ ਦੀ ਪੂਰੀ ਸਪਲਾਈ ਨਾ ਮਿਲਣ ਕਾਰਨ ਉਹਨਾਂ ਨੂੰ ਦੋਹਰਾ ਨੁਕਸਾਨ ਝੱਲਣਾ ਪੈ ਰਿਹਾ, ਤਾਂ ਕਿਉਂਕਿ ਇੱਕ ਤਾਂ ਉਹਨਾਂ ਦੀ ਲੇਬਰ ਵਿਹਲੀ ਬੈਠੀ ਹੈ ਅਤੇ ਦੂਜਾ ਗੈਸ ਦੀ ਸਪਲਾਈ ਨਾ ਹੋਣ ਕਾਰਨ ਕਾਰੋਬਾਰ ਦਾ ਸਿਲਸਿਲਾ ਰੁਕ ਰਿਹਾ। ਤਾਂ ਗੈਸ ਏਜੰਸੀਆਂ ਨਾਲ ਸੰਬੰਧਿਤ ਡੀਲਰ ਭਾਈਚਾਰੇ ਨੇ ਦੱਸਿਆ ਕਿ ਇੰਡੀਅਨ ਗੈਸ ਕੰਪਨੀ ਵੱਲੋਂ ਡੀਲਰਾਂ ਦੀ ਮੰਗ ਮੁਤਾਬਿਕ ਪਲਾਂਟ ਤੋਂ ਗੈਸ ਸਿਲੰਡਰ ਨਾਲ ਭਰੇ ਟਰੱਕ ਨਹੀਂ ਭੇਜੇ ਜਾ ਰਹੇ। ਤਾਂ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਏਜੰਸੀਆਂ ਤੇ ਤਾਂ ਇੱਕ ਦਿਨ ਛੱਡ ਕੇ ਮਾਲ ਦੀ ਸਪਲਾਈ ਆ ਰਹੀ ਹੈ, ਜਿਸ ਕਾਰਨ ਘਰੇਲੂ ਗੈਸ ਖਪਤਕਾਰਾਂ ਨੂੰ ਸਿਲੰਡਰ ਦੀ ਸਪਲਾਈ ਕਰਨ 'ਚ ਰੁਕਾਵਟ ਆ ਰਹੀ ਹੈ। ਤਾਂ ਉਹੀ HPL ਨਾਲ ਸੰਬੰਧਿਤ ਡੀਲਰ ਮੁਤਾਬਿਕ ਕੰਪਨੀ ਵੱਲੋਂ ਪਲਾਂਟ ਵਿੱਚ ਮੇਨਟੇਨੈਂਸ ਦਾ ਕੰਮ ਸ਼ੁਰੂ ਕੀਤਾ ਗਿਆ, ਜਿਸ ਕਾਰਨ ਸੰਬੰਧਿਤ ਏਜੰਸੀ ਮਾਲਕਾਂ ਨੂੰ ਖਮਿਆਜਾ ਭੁਗਤਣਾ ਪੈ ਰਿਹਾ। ਉਹਨਾਂ ਨੇ ਕਿਹਾ ਕਿ ਕੰਪਨੀ ਵੱਲੋਂ ਸਰਦੀਆਂ ਦਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਮੇਨਟੇਨੈਂਸ ਦਾ ਕੰਮ ਮੁਕੰਮਲ ਕਰ ਲਿਆ ਜਾਂਦਾ ਹੈ, ਤਾਂ ਜੋ ਸਰਦੀਆਂ ਦੇ ਸੀਜ਼ਨ 'ਚ ਡੀਲਰ ਭਾਈਚਾਰੇ ਸਮੇਤ ਆਮ ਜਨਤਾ ਨੂੰ ਘਰੇਲੂ ਗੈਸ ਸਪਲਾਈ ਪ੍ਰਾਪਤ ਕਰਨ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਝੱਲਣੀ ਪੈਂਦੀ। ਤਾਂ ਉਹਨਾਂ ਨੇ ਦੱਸਿਆ ਕਿ ਸਰਦੀਆਂ ਦੇ ਸੀਜ਼ਨ 'ਚ LPG gas ਦੀ ਖਪਤ ਵਰਤੋਂ 20 ਤੋਂ 25% ਤੱਕ ਵੱਧ ਜਾਂਦੀ ਹੈ, ਜਿਸ ਕਾਰਨ ਘਰੇਲੂ ਗੈਸ ਸਿਲੰਡਰਾਂ ਦੀ ਮੰਗ ਦਾ ਅੰਕੜਾ ਵੀ ਅਚਾਨਕ ਆਸਮਾਨ ਨੂੰ ਛੂਹਣ ਲੱਗ ਜਾਂਦਾ ਹੈ। ਤਾਂ ਜਿਸ ਦਾ ਮੁੱਖ ਕਾਰਨ ਵਾਰ-ਵਾਰ ਚਾਹ, ਕੌਫੀ ਦਾ ਬਣਨਾ, ਰੋਟੀ, ਸਬਜ਼ੀ ਅਤੇ ਪਾਣੀ ਆਦਿ ਗਰਮ ਕਰਨਾ ਹੈ। ਤਾਂ ਉਹਨਾਂ ਨੇ ਕਿਹਾ ਕਿ ਜੇਕਰ ਜਲਦੀ ਹਾਲਾਤ ਨਾ ਸੁਧਰੇ ਤਾਂ ਸ਼ਹਿਰ ਭਰ ਵਿੱਚ ਘਰੇਲੂ ਗੈਸ ਸਿਲੰਡਰਾਂ ਦੀ ਸਪਲਾਈ ਨੂੰ ਲੈ ਕੇ ਸਥਿਤੀ ਪੈਨਿਕ ਬਣ ਸਕਦੀ ਹੈ। ਤਾਂ ਇੰਡੀਅਨ ਗੈਸ ਕੰਪਨੀ ਦੇ ਸੇਲਜ਼ ਅਧਿਕਾਰੀ ਅਰਜਨ ਕੁਮਾਰ ਨੇ ਦਾਅਵਾ ਕੀਤਾ ਹੈ ਕਿ ਸਰਦੀਆਂ ਦੇ ਸੀਜ਼ਨ ਅਤੇ ਬੀਤੀ ਦਿਨੀ ਪਲਾਂਟ ਬੰਦ ਰਹਿਣ ਕਾਰਨ ਘਰੇਲੂ ਗੈਸ ਸਿਲੰਡਰਾਂ ਦੀ ਮੰਗ ਅਚਾਨਕ ਵੱਧ ਗਈ ਹੈ। ਤਾਂ ਉਹਨਾਂ ਨੇ ਕਿਹਾ ਕਿ ਮੌਜੂਦਾ ਸਮੇਂ ਦੌਰਾਨ 1.5 ਤੋਂ 2-3 ਦਿਨ ਤੱਕ ਦੀ ਵੇਟਿੰਗ ਚੱਲ ਰਹੀ ਹੈ, ਜਿਸ ਨੂੰ ਜਲਦ ਹੀ ਸੁਧਾਰ ਲਿਆ ਜਾਵੇਗਾ। ਦੱਸ ਦਈਏ ਕਿ ਤਾਂ Punjab 'ਚ LPG gas cylinder ਨੂੰ ਲੈ ਕੇ ਚਿੰਤਾ ਵਾਲੀ ਖਬਰ ਹੈ, ਤਾਂ ਘਰੇਲੂ ਖਪਤਕਾਰਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।